मेरा नाम त्रिशपाल सिंह छोटा नाम काले राम ये सर आप अमृतसर तो गुरदासपुर जा रहे क्रिस्टल साडा काम हैगा टिकी बोर्ड चार डाला का अज सवेर का काम है उन्होंने इस टाइम मैरिज है पांच चार बंदे मगर बैठे गड्डी है गड्डी ओवरलोड कुछ नहीं गई बिल्कुल खाली ही गड्डी का स्ट्रिंग फ्री होया गड्डी बिल्कुल बहुत घट स्पीड गई ही ਬਸ ਇਸ ਤੋਂ ਬਾਅਦ ਸਰ ਪਲਟੀ ਲੱਗੀ ਕੋਈ ਪਤਾ ਨਹੀਂ ਲੱਗਿਆ ਉਸ ਤੋਂ ਬਾਅਦ ਸਰ ਕਿ ਕਿੰਨੇ ਕੁ ਜਖਮੀ ਹੋਏ ਆ ਜੇ ਨਾਲ ਸਿਰਫ ਬੰਦੇ ਸਾਰੇ ਠੀਕ ਐ ਮੈਨੂੰ ਥੋੜੀ ਰਗੜ ਲੱਗੀ ਬਾਕੀ ਸਾਰੇ ਬੰਦੇ ਠੀਕ ਐ ਸੌਣ ਦੇ ਨਹੀਂ ਇਹ ਮਗਰ ਬੈਠੇ ਸੀ ਡਾਲੇ 'ਤੇ ਵਜੇ ਮਾਲ ਗੱਡੀ 'ਚ ਬੈਠੇ ਆ ਹਾਂਜੀ ਇਹ ਡਿੱਗ ਪਏ ਨਹੀਂ ਥੱਲੇ ਨਹੀਂ ਆਏ ਜਦੋਂ ਗੱਡੀ ਪਲਟੀ ਐ ਇਹ ਡਿੱਗ ਪਏ ਸੜਕ 'ਨਾਂ ਵਜੇ ਆ ਸੜਕ ਨਾਲ ਹੀ ਹਾਂਜੀ ਹਾਂਜੀ ਉਸੇ ਟਾਈਮ ਮੌਕੇ ਤੇ ਹੀ ਇਹ ਅੰਮਰਸਰ ਜੋੜਾ ਪਟਕ ਜੀ ਨਾ ਇਹਦਾ ਨਾਮ ਗੋਪਾਲ ਹੈ ਜੀ ਯਸਪਾਲ ਡੈਡੀ ਦਾ ਸਾਡੀ ਲਾਣ ਦੇ ਕਰਦੇ ਸਾਰੇ ਢਾਡੀ ਦਾਰੀ ਹੈ ਮੈਂ ਐਸਆਈ ਅਸ਼wini ਕੁਮਾਰ थाना ਸਿਵਲਨ ਬਟਾਲਾ ਇਹ ਸੀਗਾ ਜੀ ਆਪਣਾ ਛੋਟੇ ਹਾਥੀ ਤੇ ਲੇਬਰ ਦੇ ਬੰਦੇ ਸੀਗੇ ਆਪਣਾ ਕੈਟਰੀਂਗ ਵਾਲੇ ਜਿਹੜੇ ਹੁੰਦੇ ਆ ਆਪਣਾ ਬੈਰੇ ਦਾ ਕੰਮ ਕਰਦੇ ਨੇ ਅੰਮ੍ਰਿਤਸਰ ਤੋਂ ਤਰਵਾਕ ਕੋ ਜਾ ਰਹੇ ਸੀ ਜਦੋਂ ਕੰਡਿਆਲ ਬਾਈ ਪਾਸ ਤੇ ਉੱਥੇ ਆ ਇਹ ਡਰਾਈਵਰ ਕੋ ਓਵਰ ਕੰਟਰੋਲ ਹੋ ਗਿਆ ਛੋਟਾ ਥੀ ਤੇ ਜਿਹੜਾ ਜੱਕਦਮ ਡਰਾਈਵਰ ਤੇ ਆਣ ਕੇ ਡਰਾਈਵਰ ਨਾਲ ਵੱਜ ਗਿਆ ਤੇ ਪਲਟ ਗਿਆ ਜਿਹਦੇ ਵਿੱਚ ਇੱਕ ਗਪਾਲ ਨਾਮ ਦਾ ਸ਼ਖਸੀਗਾ ਉਹਦਾ ਪਲਟਣ ਕਰਕੇ ਸਿਰ ਥੱਲੇ ਵੱਜਾ ਤੇ ਇਸੇ ਮੌਕੇ ਤੇ ਮੌਤ ਹੋ ਗਈ ਆ ਇਹ ਸੱਤ ਜਾਣੇ ਸੀਗੇ ਇਹ ਰਹਿਣ ਵਾਲੇ ਤੇ ਅਮਰਸਰ ਚੋੜਾ ਫੜਕਦੇ ਰਹਿੰਦੇ ਸੀਗੇ ਉੱਥੇ ਇਹ ਬੰਦਾ ਜੁਪੀ ਤੋਂ ਆਣ ਕੇ ਇੱਥੇ ਕੰਮ ਕਰਦਾ ਸੀਗਾ ਇਹ ਹੈ ਆਪਣਾ ਗਪਾਲ ਸਾਨੂੰ ਕਲਾਸ਼ ਕਾਲੀ ਮਿਸ਼ਰਾਪੁਰ ਆ ਆਪਣਾ ਥਾਣਾ ਪਿਆਗਪੁਰ ਯੂਪੀ ਦਾ ਰਹਿਣ ਵਾਲਾ ਹੈ ਪੈ ਗਿਆ ਕੋਈ ਆਪਣਾ 55 ਸਾਲ ਦਾ